ਸਵੇਰੇ ਸਵੇਰ ਨੂੰ ਠੰਡ ਹੁੰਦੀ ਹੈ ਕਾਫੀ ਜਸਲੇ ਮੇਰ ਦੇ ਵਿੱਚ ਕਿਉਂਕਿ ਰੇਤਾ ਜਿਹੜਾ ਠੰਡਾ ਹੋਇਆ ਬੱਬਰ ਹਣਾ ਤਾਂ ਕਰਕੇ ੁੱਡੀ ਚ ਪਾਉਣੀ ਪਈ ਆ ਬੰਨੂ ਸੋਹਣਾ ਮੌਸਮ ਇੱਥੇ ਤਾਂ ਹੁਣ ਦੁਪਹਿਰ ਗਰਮੀ ਹੋ ਜਾਂਦੀ ਆ ਰੋਡ ਤੇ ਵਿਚਰੇ ਨਾ ਜਾਨਵਰ ਬਹੁਤ ਮਰਦੇ ਨੇ ਇੱਕ ਕੁੱਤਾ ਵਿਚਾਰ ਇੱਥੇ ਮਰਿਆ ਪਿਆ ਸੀ ਕਿ ਸੜਕ ਤੇ ਕਿਸੇ ਨੇ ਨਹੀਂ ਚੱਕਿਆ ਲੋਕ ਇੱਥੇ ਖੜੇ ਨੇ ਚੱਕੀ ਜਾਂਦੇ ਨੇ ਇੱਕ ਦੂਜੇ ਕਿ ਨਹੀਂ ਉਸ ਮੈਂ ਥੋੜਾ ਚੱਕ ਕੇ ਸੈੱਟ ਤੇ ਕਰਦਾ ਵੀ ਬਚਰਦੀ ਜਨਵਰੀ ਦੀ ਬਿਅਦ ਵੀ ਤਾਂ ਨਾ ਹੋ ਗਏ ਨਹੀਂ ਤਾਂ ਗੱਡੀਆਂ ਵਾਲੇ ਨਗਾ ਜਾਣਗੇ ਉੱਤੋਂ ਦੀ ਮਸੂਰ ਆਪੇ ਨਵੀਂ ਗਿਆ ਅੱਛਾ ਕੋਈ ਉਸਾਰਾ ਦੇ ਵਿੱਚ ਦੀ ਠੇਕ ਲੈਂਦੇ ਨੇ ਉਹ ਹੈਗੀਆਂ 500 ਰੁਪਏ ਦੀ ਸਮੀ ਵੀਡੀਓ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਇਸ ਟਾਈਮ ਆਪਾਂ ਹੈਗੇ ਕੁੱਲਤਾਰਾ ਤੇ ਕੁੱਲਤਾਰਾ जैसलमेर ਤੋਂ ਹੈਗਾ तकरीबन 17-17 ਕਿਲੋਮੀਟਰ ਦੇ ਆਸ-ਪਾਸ ਤੇ ਸਭ ਤੋਂ ਹੈਗਾ ਇਹ 4 ਕਿਲੋਮੀਟਰ। ਤੇ ਹੁਣ ਆਪਾਂ ਕੁੱਲਤਾਰਾ ਐਕਸਪਲੋਰ ਕਰਦੇ ਆਂ ਤੇ ਚੱਲਦੇ ਆਕੇ। ਕੁੱਲਤਾਰਾ ਦੇ ਵਿੱਚ ਜਿਹੜਾ ਗੱਡੀਆਂ ਦਾ ਕਿਰਾਇਆ 100 ਰੁਪਏ ਲੈਂਦੇ ਨੇ ਇਹ ਤੇ ਮੋਟਰਸਾਈਕਲ ਦਾ ਲੈਂਦੇ ਨੇ ਇਹ 50 ਰੁਪਏ। ਤੇ ਪਰਪਾਸਨ 30 ਰੁਪਏ ਟਿਕਟ ਲਿਖਿਆ ਹੋਇਆ ਪਰ ਮੈਥੋਂ ਉਹਨਾਂ ਨੇ 50 ਰੁਪਏ ਲਿੱਤੇ ਨੇ। 100 ਰੁਪਏ ਦੇ ਆਉਂਦੇ ਨੇ ਅਸਲ ਦੇ ਵਿੱਚ। ਇਹ ਫਿਰ ਅੱਪਰ ਚੜਦੇ ਪੌੜੀਆਂ ਹੁਣ ਪੌੜੀਆਂ ਛੱਡ ਕੇ ਉੱਪਰ ਚੱਲਦੇ ਆਂ ਕਿ ਜਾ ਕੇ ਦੇਖਦੇ ਆਂ ਇਹ ਆ ਜੀ ਪੂਤਾਣਾ ਏਰੀਆ ਕਹਿੰਦੇ ਜਿਹਦੇ ਬਾਰੇ ਮਸ਼ਹੂਰ ਆ ਵੀ ਇੱਕ ਕੁਲਤਾਰਾ ਪੂਤਾ ਰਹਿੰਦੀਆਂ ਨੇ ਐਦਾਂ ਦਾ ਕੁਝ ਨਹੀਂ ਹੁੰਦਾ ਤੇ ਵੈਲਕਮ ਕੁਲਤਾਰਾ ਲਿਖਿਆ ਇਹ ਉਸ ਸਮੇ ਦਾ ਉਹ ਜਿਹੜਾ ਹੋਇਆ ਪੈਂਟ ਹੈਗਾ ਜਿਹਦੇ ਬਾਰੇ ਆਪਾਂ ਵੀਡੀਓ ਦੇ ਵਿੱਚ ਅੱਗੇ ਗੱਲ ਕਰਦੇ ਜਾਵਾਂਗੇ ਇਹ ਆਪਾਂ ਨੂੰ ਵੀਰ ਗਾਈਡ ਮਿਲਿਆਗਾ ਕਿਆ ਨਾਮ ਬੋਲਾ ਆਪਨੇ ਹਨੀ ਹਨੀਫ ਹਾਂ ਤੇ ਇਹ ਆਪਾਂ ਨੂੰ ਐਕਸਪਲੋਰ ਕਰਾਊਗਾ ਕੋਲਤਾਰਾ ਚਲੇ ਜੀ ਚੋਰ ਚੋਰਾਇਆ ਤਾਂ ਅੱਛਾ ਚਾਰੋਂ ਤਰਫ ਬੜੀਆਂ ਹੈ ਹੂੰ ਵਿੱਚ ਵੀ ਇਹ ਚੋਰਾਇਆ ਰਹਾ ਤਾਂ ਠੀਕ ਹੈ ਉਹ ਸਾਹਮਣੇ ਦਿਖ ਰਹੀ ਆਪਕੋ ਜੀ ਉਹ 200 ਸਾਲ ਪੁਰਾਣੀ ਛਤਰੀ ਹੈ ਚੋਪਾਲ ਹੈ 200 ਸਾਲ ਪੁਰਾਣੀ ਹੈ ਜੀ ਉਸਮੇ ਨਾ ਸਿਮੇਂਟ ਮਿਲੇਗਾ ਨਾ ਚੂਨਾ ਮਿਲੇਗਾ ਓਕੇ 골ਡਨ ਸੈਂਡ ਸਟੋਨ ਪੱਥਰ ਯੂਜ਼ ਕਰਵਾਇਆ ਹੈ ਠੀਕ ਹੈ ਔਰ ਜੈਸੇ ਕਿ ਕੱਚੇ ਦਾਗੇ ਪਿਕਚਰ ਦੇਖੀ ਆਜੇ ਉਹ ਸਾਰੇ ਖਾਨ ਵਾਲੇ और फाइट वाला सूट इसी कुलदारा गांव में लास्ट सूट हुआ था दो महीना okay. हाँ हाँ। में तवीज हो गए ये टूटना इसलिए टूटे इसके ऊपर लकड़ी थी कच्ची बारिश की वजह से हवा की वजह से धीरे धीरे सारा खत्म हो गया आगे मिलेगा आपको अच्छा श्री कृष्ण भगवान की मूर्ति थी ग्रामीण लोग लेकर चले गए थे अपने भगवान को साथ इसमें मूवी नहीं है खाली पड़ा है इसमें पत्थर दो सौ साल पुराना मंदिर है कोई इसमें, नहीं नहीं। तो जैसा जैसा इसमें बहुत सारी फिल्में बनी है कालो मूवी भूतो वाली धागी अच्छा शक्ति दुकान वाली कई सारी फिल्म में बनी ओरिजिनल थे इंटरकनेक्टेड मकान थे धीरे धीरे बारिश की वजह से हवा की वजह से कोई अंदर नहीं रहता हो गया। तो ये उस की ओल्ड है, कार्ट है। ये भी दो सौ साल पुरानी है, है जी। तो कुछ का मुखिया का था इनको है में गवर्नमेंट ने ठीक है सब कुछ कच्चा मिलेगा ठीक है गोबर मिट्टी अभी लगाया लकड़ी पिलर सब कच्चे सरपंच का होता है

ਤੇਰੇ ਅੰਦਰ ਹੀ ਹੈ ਇੱਕ ਜਗ੍ਹਾ ਬਣੀ ਹੋਈ ਹੈ ਗੁਫਾ ਟੈਪ ਜੀ ਤੇ ਇੱਥੇ ਉਹਨੇ ਸਮਾਨ ਸਮੂਨਾ ਦਾ ਜਿਹੜਾ ਦਸੇਗਾ ਲੁਕੋ ਕੇ ਰੱਖਦੇ ਸੀਗੇ ਵਧੀਆ ਬਣਿਆ ਹੈਗਾ ਸੱਤਾਂ ਬਹੁਤ ਵਧੀਆ ਬਣਿਆ ਹੋਇਆ ਹੈ ਇਹ ਕਾਰੀਗਰੀ ਇਹਨਾਂ ਦਾ ਮਤਲਬ ਸਰਕਾਰ ਦੁਆਰਾ ਕੰਮ ਕੀਤਾ ਜਾਂਦਾ ਹੈਗਾ ਤੇ ਜਿਹੜਾ ਵੀ ਪੂਚਾ ਵਗੈਰਾ ਫੇਰਿਆ ਜਾਂਦਾ ਗੋਬਰ ਗੋਬਰ ਨਾਲ ਜਿਹੜੇ ਆਪਣੇ ਆਮ ਘਰਾਂ ਦੇ ਵਿੱਚ ਪੰਜਾਬ ਵਿੱਚ ਉਹਵੇਂ ਕੱਚੇ ਘਰਾਂ ਤੇ ਲਾਉਂਦੇ ਸੀਗੇ ਤੇ ਉਸ ਹਾਵ ਨਾਲ ਹੀ ਹਜੇ ਵੀ ਕੰਮ ਕੀਤਾ ਜਾਂਦਾ ਹੈ ਇਹ ਤੇ ਅੰਦਰ ਰਹਿੰਦੇ ਨੇ ਇਹ ਅਸਲ ਵਿੱਚ ਗਰਮੀ 'ਚ ਵੀ ਇਹ ਅਸਲ 'ਚ ਸਾਂਝਾ ਰੂਮ ਹੁੰਦਾ ਸੀਗਾ ਤੇ ਜਿੱਥੇ ਕਹਿੰਦੇ ਵੀ ਅੰਦਰ ਬੁੜੀਆਂ ਬੈਨੀਆਂ ਸੀਗੇ ਤੇ ਬਾਹਰ ਬੰਦੇ ਬੈਹਂਦੇ ਸੀਗੇ ਤੇ ਬਾਲੇ ਇਹਦੇ ਕੋਮੇ ਪਾਏ ਹੋਏ ਨੇ ਲੱਕੜਾਂ ਦਾ ਸੱਤ ਬਣਾਈ ਹੋਈ ਹੈਗੀ ਤੇ ਹਾਂ ਪੱਥਰ ਰੱਖੇ ਹੋਏ ਨੇ ਇਹਨਾਂ ਦੇ ਬੜੀਆ ਬਣੇ ਹੋਣੇ ਕਮਰੇ ਹਾਂ ਇਹ ਸਟਰੀਆਂ ਵੀ ਪੁਰਾਣੀਆਂ ਨੇ ਅੱਛਾ ਉਸ ਸਮੇਂ ਦੀਆਂ ਨੇ ਹਾਂ ਉਸ ਸਮੇਂ ਦੀ ਹੈ ਠੀਕ ਬੋਤਲ ਇਹ ਆਹ ਕੋਲ ਪੂਰਾ ਨਾ ਤੇ ਦਰਾਂ ਠੀਕ ਹੈ ਜੀ ਠੀਕ ਹੈ ਆ ਉਸਾ ਮੇਰਾ ਜਿਹੜਾ ਹੋਇਆ ਪਿੰਡ ਹੈਗਾ ਇਹ ਸਾਰਾ ਤੇ ਘਰਾਂ ਇਹਦੇ ਗੱਲ ਕਰੀ ਇਹ ਤਾਂ ਘਰ ਛੋਟੇ ਛੋਟੇ ਜਿਹੇ ਬਣਾਏ ਹੋਏ ਸੀਗੇ ਜਿਵੇਂ ਆਪਣੇ ਆਮ ਹੁੰਦਾ ਜਿਵੇਂ ਆਪਾਂ ਵੀਡੀਓ ਦੇ ਪਹਿਲਾਂ ਗੱਲ ਕਰਦੇ ਸੀ ਵੀ ਆਪਣੇ ਵੀ ਘਰ ਜਿਹੜੇ ਹੁੰਦੇ ਨੇ 84 ਪਿੰਡ ਕਹਿੰਦੇ ਸੀ ਇਹ ਇਹ ਪਿੰਡ ਅਸਲ ਛੋਟੇ ਛੋਟੇ ਹੁੰਦੇ ਸੀਗੇ ਅੱਛਾ ਜੀ ਪੂਰਾ گاਉਂ ਟੁੱਟ ਗਿਆ ਹੈ ਜੀ ਜੈਸਾ ਵੈਸਾ ਆਜ ਤੱਕ ਸੁੰਨਸਾਨ ਔਰ ਵੀਰਾਨ ਪੜਾ ਹੈ ਹਾਂ ਅੱਛਾ ਇਸ ਵਿੱਚ ਕਿਸੇ ਕੋ ਅਲਾਉਡ ਨਹੀਂ ਪੁਲਦਾਰਾ گاؤں ਕੇਂਦਰ ਗੋਸਤਾਂ ਠੀਕ ਹੈ ਕਿਹਦੇ ਬਾਅਦ ਇਸਮੈਂ ਐਂਟਰੀ ਬੰਦ ਹੋ ਜਾਂਦੀ ਹੈ ਅੱਛਾ ਇਹ ਜਿਹੜੇ ਆਪਾਂ ਨੂੰ ਘਰ ਦੇਖ ਰਹੇ ਨੇ ਸਾਰੇ ਇਹ ਸਾਰੇ ਖੰਡਰ ਹੋ ਚੁੱਕੇ ਨੇ ਹੁਣ ਤਾਂ ਤੇ ਕਾਫੀ ਲੋਕ ਆਉਂਦੇ ਨੇ ਡਰਾਈ ਜਾਂਦੇ ਨੇ ਲੋਕਾਂ ਨੂੰ ਵੀਡੀਓ ਬਣਾ ਬਣਾ ਵੇਖ ਪੁੱਤਾ ਰਹਿੰਦੀਆਂ ਨੇ ਪੁੱਤਾ ਪੱਤਾ ਲਈ ਕੋਈ ਗੱਲ ਨਹੀਂ ਹੈਗੀ ਜਿੰਨਾ ਚਿਰ ਆਪਾਂ ਕਾਰਨ ਨਹੀਂ ਪਤਾ ਕਰਦੇ ਹੁਣ ਚੀਜ਼ ਦਾ ਕਿਸ ਦਾ ਨਾ ਜਦੋਂ ਤੱਕ ਆਪਾਂ ਨੂੰ ਉੱਚੀ ਦਾ ਸਮੱਸਿਆ ਦਾ ਹੱਲ ਨਹੀਂ ਮਿਲਦਾ ਇਹ ਆ ਜੀ ਚੌਂਕੀ ਇੱਕ ਪਿੰਡ ਵਿੱਚ ਜਿਹੜੀ ਚੌਂਕੀ ਹੁੰਦੀ ਹੁੰਦੀ ਹਣੀ ਉਸ ਸਮੇਂ ਦੀ ਉਹ ਵਾਲੀ ਆ ਇਹ ਜਿਹੜਾ ਇਹ ਪਿੰਡ ਸੀ ਨਾ ਕੁਲਤਾਰਾ ਇਹਨੂੰ 13ਵੇਂ ਸਦੀ ਚ ਬਣਾਇਆ ਸੀ ਜਿਹੜੇ ਇੱਥੇ ਬ੍ਰਾਹਮਣ ਹੁੰਦੇ ਸੀ ਪਾਲੀਵਾਲ ਉਤਲ ਉਹਨਾਂ ਦੀ ਕੈਟਾਗਰੀ ਹੁੰਦੀ ਸੀ ਉਹਨਾਂ ਨੇ ਇਹਨੂੰ ਬਣਵਾਇਆ ਸੀਗਾ ਤੇ ਇੱਥੇ ਅਸਲ ਦੇ ਵਿੱਚ ਨਾ ਇੱਕ ਸਲੀਮ ਹੁੰਦਾ ਸੀ ਮੰਤਰੀ ਮੰਤਰੀ ਸਲੀਵ ਉਹਦੀ ਕਿਸੇ ਵੀ ਉਹਦੀ ਨਾ ਮਤਲਬ ਪਿੰਡ ਦੀ ਇੱਕ ਕੋਈ ਜਿਹੜੀ ਮੁਖੀਆ ਦੀ ਕੁੜੀ ਸੀ ਉਹਤੇ ਅੱਖ ਰੱਖਦਾ ਸੀਗਾ ਉਹਦੇ ਨਾਲ ਵਿਆਹ ਕਰਾਉਣਾ ਫਿਰਦਾ ਸੀਗਾ ਤੇ ਉਹਦੇ ਕਰਕੇ ਜਿਹੜਾ ਪਿੰਡ ਦੇ ਲੋਕਾਂ ਨੇ ਇਕਾ ਸੀਗਾ ਉਹ ਇਹ ਵੀ ਮੰਨੇ ਨਹੀਂ ਉਹ ਕਹਿੰਦੇ ਵੀ ਜੇ ਇਹਦਾ ਨਾ ਵਿਆਹ ਤਾਂ ਬੇਤੀ ਹੋ ਜੂਗੇ ਨਾ ਤਾਂ ਉਹ ਰਾਤੋ ਰਾਤ ਮਤਲਬ ਪਿੰਡ ਛੱਡ ਕੇ ਬਾਗੇ ਸੀਗੇ ਨਾਲ 84 ਪਿੰਡ ਉਜੜੇ ਸੀਗੇ ਤਾਂ ਕਰਕੇ ਮਸ਼ਹੂਰ ਆ ਵੀ ਇਹ ਕੋਲਤਾਰਾ ਭੂਤਾਂ ਦਾ ਮਤਲਬ ਪਿੰਡ ਹੈਗਾ ਇਹ ਇੱਕ ਤਰ੍ਹਾਂ ਦਾ ਐਦਾਂ ਦਾ ਕੁਛ ਨਹੀਂ ਸੀਗਾ ਪਿੰਡ ਦੇ ਲੋਕ ਨਾ ਉਸ ਸਮੇਂ ਸਮਝਦਾਰ ਵਾਲੇ ਸੀਗੇ ਤੇ ਜਿਹੜਾ ਮੰਤਰੀ ਸੀਗਾ ਸਲੇਮ ਉਹਨੇ ਕੀ ਕੀਤਾ ਮਦਰਾ ਯੋਕ ਨਾਮ ਦੀ ਗੁੱਡੀ ਦਾ ਵਿਆਹ ਕਰਾਉਣੇ ਕਰਾਉਣਾਗਾ ਤੇ ਉਹਨੇ ਕੀ ਕੀਤਾ ਜਿਹੜੇ ਪਿੰਡ ਦੇ ਲੋਕ ਸੀਗੇ ਉਹ ਕਹਿੰਦੇ ਵੀ ਸਾਨੂੰ 15 ਦਿਨ ਦਾ ਟਾਈਮ ਤਾਂ ਦੇ ਵੀ ਅਸੀਂ ਤਿਆਰੀ ਵੇਰੀ ਕਰੀਏ ਤਾਂ ਮੰਤਰੀ ਨੇ ਕੀ ਕੀਤਾ ਮੰਤਰੀ ਕੁਝ ਦਿਨ ਲਈ ਬਾਹਰ ਗਿਆ ਤਾਂ ਜਿਹੜੇ ਪਿੰਡ ਦੇ ਲੋਕ ਸੀਗੇ ਮਤਲਬ ਉਹਨਾਂ ਨੇ ਆਪਣੇ ਮਤਲਬ ਚੋਸਲਾਕੀ ਨਾਲ ਰਾਤੋਂ ਰਾਤ ਉਹ ਪਿੰਡ ਤੋਂ ਬਾਹਰ ਭਾਗੇ ਕਿਉਂਕਿ ਜੇ ਮੰਤਰੀ ਹੁੰਣਾ ਹੁੰਦਾ ਮਤਲਬ ਉਹਨੇ ਫਿਰ ਲੋਕਾਂ ਨੂੰ ਬਾਹਰ ਜਾਣ ਦੇਣਾ ਸੀਗਾ ਮਤਲਬ ਉਹਦਾ ਦਿਮਾਗ ਵਰਤਿਆ ਦਿਮਾਗ ਵਰਤ ਕੇ ਉਹ ਪਿੰਡ ਛੱਡ ਕਿੱਧਰਾਂ ਗਏ ਸੀਗੇ ਬਹੁਤ ਲੋਕ ਐਦਾਂ ਦੇ ਹੁੰਦੇ ਨੇ ਜਿਹੜੇ ਮਤਲਬ ਜਿਹੜੀ ਜਗ੍ਹਾ ਦੇਖਣ ਵਾਲੀ ਹੁੰਦੀ ਆ ਉਹਦੀ ਭੰਨ ਤੋੜ ਬਹੁਤ ਕਰਦੇ ਨੇ ਇੱਕ ਵੀਡੀਓ ਜੀ ਵੀ ਆਈ ਸੀ ਉਹਦੇ ਵਿੱਚ ਲੱਤਾਂ ਮਾਰੀ ਜਾਂਦੇ ਨੇ ਕੁਲਤਾਰਾ ਦੇ ਵਿੱਚ ਹੀ ਇੱਥੇ ਤੇ ਗਲਤ ਗੱਲ ਐ ਇਦਾਂ ਨਹੀਂ ਕਰਨ ਚਾਹੀਦਾ ਠੀਕ ਆ ਕੋਈ ਚੀਜ਼ ਦੇਖਣ ਲਈ ਉਹਨੂੰ ਦੇਖ ਕੇ ਜਾਓ ਕਿਉਂਕਿ ਇਹ ਚੀਜ਼ਾਂ ਦੇਖਣ ਲਈ ਹੁੰਦੀਆਂ ਨੇ ਉਹ ਜਿਹੜਾ ਬਰੋ ਸਾਹਮਣੇ ਮੰਦਿਰ ਦੇ ਟਾਈਪ ਦੇ ਸੀ ਅੰਦਾ ਆਹ ਵਾਲਾ ਇਹ ਅਸਲ ਚਿਰ ਸਮਾਧੀਆਂ ਬਣੀਆਂ ਹੋਈਆਂ ਨੇ ਜਿਹੜੇ ਇੱਥੇ ਪਾਲੀਵਾਲ ਬ੍ਰਾਹਮਣ ਸੀ ਜਿਨ੍ਹਾਂ ਨੇ ਪਿੰਡ ਬਸਾਇਆ ਸੀ ਆਰਾ ਸੁਣ ਲੈ ਜੀਗਾ ਪਿੰਡ ਦੇ ਆਸ-ਪਾਸੇ ਹੁਣ ਬਾਉਂਡਰੀ ਮਾਰੀ ਹੋਈ ਹੈਗੀ ਇੱਕ ਪਾਸੇ ਜੇ ਇੱਕ ਪਾਸੇ ਤਾਂ ਰਾਹ ਖੁੱਲਾ ਹੀ ਹੈਗਾ ਵਾਜ ਮੈਨੂੰ ਕੁਝ ਬੰਦੇ ਮਿਲੇ ਆਪਣੇ ਚੰਡੀਗੜ੍ਹ ਦੇ ਉਹ ਮੈਨੂੰ ਪੁੱਛਣ ਲੱਗੇ ਕਹਿੰਦੇ ਕੱਲੇ ਹੀ ਫਿਰਦਾ ਕਾ ਬਈ ਹਾਂਜੀ ਮੈਂ ਕੱਲੇ ਹੀ ਫਿਰਦਾ ਹਾਂ ਸਾਡੇ ਨਾਲ ਚੱਲ ਤੂੰ ਪਰਿਵਾਰ ਸੀਗਾ ਉਹ ਕਹਿੰਦੇ ਸਾਡੇ ਕੋਈ ਗੱਡੀ ਵੱਡੀ ਹੈਗੀ ਸਾਡੇ ਨਾਲ ਚੱਲ ਵੜ ਤੂੰ ਕੁਲਧਾਰਾ ਦੇ ਵਿੱਚ ਜਿਹੜੇ ਘਰ ਬਣੇ ਹੋਏ ਨੇ ਬਹੁਤ ਸੋਹਣੇ ਤਰੀਕੇ ਨਾਲ ਬਣਾਏ ਹੋਏ ਨੇ ਮਤਲਬ ਉਸ ਸਮੇਂ ਦੇ ਤੇ ਮਿੱਕੀ ਮੁੱਢੀ ਜਿਹੜੀ ਲਾਈ ਹੋਈ ਆ ਕਾਵੇ ਖੂਬਸੂਰਤ ਨੇ ਘੜਾ ਇਹ ਯਾਰ ਫਾਇਰਿੰਗ ਦੇ ਨਾਲ ਨਹੀਂ ਚੱਲ ਸਕਦਾ ਦਰਵਾਜ਼ੇ ਵਗੈਰਾ ਤਾਂ ਹੈ ਨਹੀਂ ਗੇ ਦਰਵਾਜ਼ੇ ਵਗੈਰਾ ਤੇ ਗਾਠਾਂ ਵਗੈਰਾ ਦਾ ਜਿੱਦਲੀ ਕੰਗੀਆਂ ਨੇ ਸਾਰੀਆਂ ਅੰਦਰ ਬਸ ਲਾਇਏ ਹੋ ਨੇ ਇਹ ਥੰਮ ਬਣਾ ਕੇ ਹਨਾ ਆ ਤਾਂ ਜੋੜ ਲਾਇਆ ਲੱਗਦਾਗਾ ਤੇਛੱਤਾਈ ਜੇ ਤੁੱਕ ਗੱਲ ਕਰੀਏ ਸੱਤਾ ਤਕਰੀਬਨ ਮੇਰੇ ਹੱਥੋਂ ਦਾ ਨਾ ਸੇ 7 7 ਫੁੱਟ ਦੇ ਆਸ-ਪਾਸ ਹੁੰਦੀਆਂ ਇਹ ਮਾੜੀਆਂ ਉੱਚੀ ਸੱਤਾ ਨਹੀਂ ਹੁੰਦੀ ਅਸੀਂ ਉਸ ਤੋਂ ਮੇਰੀਆਂ ਇਹ ਕੋਈ ਸਰਾਰਤੀ ਅੰਸਰ ਆਪਣੇ ਨਾਮ ਲਿਖ ਕੇ ਗਏ ਨੇ ਕੰਨਾਂ ਤੇ ਆ ਠੰਡਾ ਬੂਰਾ ਇੱਥੇ ਇਹਦੀ ਗੱਲ ਕਰੀ ਆਪਾਂ ਪੂਰਾ ਠੰਡਾ ਘੰਮ ਰਹੇ ਓਕੇ ਤੇ ਮਿੱਟੀ ਲੱਗੀ ਹੋਈ ਆ ਬਸ ਆ ਬਸ ਪੌੜੇਆਂ ਬਹੁਤ ਛੋਟੀਆਂ ਛੋਟੀਆਂ ਬਣੇ ਹੋਏ ਨੇ ਤੈਰ ਤਰਨਾ ਪੈਣਾ ਧਿਆਨ ਜਿੰਨਾਂ ਨੂੰ ਹੋਰ ਕਈ ਬਿਸੀ ਦੱਸੇ ਇਹ ਨਹੀਂ ਇਹ ਨਹੀਂ ਇਹ ਸੱਤ ਆ ਤੇ ਸੱਤ ਤੋਂ ਉੱਪਰ ਵੀ ਅੱਗੇ ਇੱਕ ਹੋਰ ਸੱਤ ਬਣਾਈ ਹੋਈ ਇਹਨਾਂ ਨੇ ਉਹ ਚੜੇ ਫਿਰਦੇ ਨੇ ਜਵਾਨ ਅੱਠੋ ਘਰ ਪੂਰੇ ਬੜੇ ਦੇਖਦੇ ਨੇ ਸਾਰੇ ਆਹ ਸਿਸਟਮ ਇਹਨਾਂ ਦਾ ਬਹੁਤ ਵਧੀਆ ਲਾਇਆ ਹੋ ਜੀ ਪਾਣੀ ਥੱਲੇ ਸਿੱਟਣ ਨੂੰ ਪਰਨਾਲਾ ਤੇ ਪਾਣੀ ਪੁਣੀ ਭਰ ਜਾਂਦਾ ਸਤਾਂ ਤੇ ਤਾਂ ਇਹਦੇ ਥਰੂ ਪਾਣੀ ਥੱਲੇ ਚਲ ਜਾਂਦਾ ਸੀਗਾ ਪਰ ਨਾਲੇ ਬਣਾਏ ਹੋਏ ਜਿਕੇ ਚਾਰੇ ਖੁੰਜਾ ਤੇ ਇਹ ਆ ਸਾਹਮਣੇ ਦਾ ਦ੍ਰਿਸ਼ ਕੋਲਤਾਰਾ ਦਾ ਉਹ ਸਾਹਮਣੇ ਗੇਟ ਆ ਮੇਨਾ ਇਹ ਆ ਉਹ ਬਾਲਾ ਮੰਦਿਰ ਉਸ ਸਮੇਂ ਪੁਰਾਣਾ ਮੰਦਿਰ ਜਿੱਥੇ ਜਿਹੜੇ ਉਸ ਸਮੇਂ ਜਿਹੜੇ ਲੋਕ ਪਿੰਡ ਛੱਡ ਕੇ ਗਏ ਸੀ ਤਾਂ ਮੂਰਤੀ ਜਿਹੜੀ ਮੰਦਿਰ ਦੇ ਵਿੱਚ ਸੀਗੀ ਹਨ ਉਹ ਨਾਲ ਹੀ ਲੈ ਗਏ ਸੀਗੇ ਜੇ ਘਰਾਂ ਦੀ ਗੱਲ ਕਰੀਏ ਤਾਂ ਮੇਰੇ ਹਿਸਾਬ ਨਾਲ ਤਕਰੀਬਨ ਇਹ 100-150 ਦੇ ਆਸ-ਪਾਸ ਘਰ ਹੋਣਗੇ ਇੱਥੇ ਤੇ ਘਰ ਛੋਟੇ-ਛੋਟੇ ਸੀਗੇ ਜਿਆਦਾ ਵੱਡੇ ਘਰ ਨਹੀਂ ਸੀਗੇ ਇਹ ਆ ਸਾਰਾ ਜਿਹੜਾ ਕੰਮ ਕੀਤਾ ਹੋਇਆ ਇਹ ਨਵਾਂ ਕੀਤਾ ਹੋਇਆ ਕੰਮ ਪਹਿਲਾਂ ਵਾਲਾ ਕੰਮ ਨਹੀਂ ਹੈਗਾ ਇਹ ਇੱਥੇ ਵੀ ਜਿਹੜਾ ਆਪਾਂ ਨੂੰ ਸਾਰਾ ਕੰਮ ਮਿਲਦਾ ਦੇਖਣ ਨੂੰ ਇਹ ਸਾਰਾ ਨਵਾਂ ਕੰਮ ਆਗਾ ਮਤਲਬ ਘਰ ਪੁਰਾਣੇ ਨੇ ਪਰ ਜਿਹੜੇ ਉੱਪਰ ਮਿੱਟੀ ਵਗੈਰਾ ਲਾਈ ਹੋਈ ਹੈ ਇਹ ਨਵੀਂ ਲਾਈ ਹੈ ਜਿਹੜਾ ਇਹ ਪਿੰਡ ਛੱਡ ਕੇ ਗਏ ਸੀ ਲੋਕ ਅਸਲ 'ਚ ਇਹ ਗਏ ਸੀ 1825 ਦੇ ਵਿੱਚ ਤੇ ਇਥੋਂ ਇਹ ਪੈਦਲ ਹੀ ਗਏ ਸੀਗੇ ਮੈਨੂੰ ਐ ਲੱਗਿਆ ਸੀ ਵੀ ਇੱਥੇ ਕਹਿੰਦੇ ਵੀ சுரੰਗ ਵਗੈਰਾ ਹੈਗੀ ਆ ਪਰ சுரੰਗ ਵਗੈਰਾ ਹੈ ਨਹੀਂਗੀ ਉਹ ਕੋਈ ਵੀ ਤੇ ਤੁਰ ਕੇ ਗਏ ਸੀ ਕਹਿੰਦੇ ਪੈਦਲ ਹੀ ਗਏ ਸਾਰੇ ਇਥੋਂ ਪਿੰਡ ਛੱਡ ਅਹੇ ਲੋਕਾਂ ਨੇ ਹੁਣ ਆਪਾਂ ਚੱਲਦੇ ਆਂ ਜੈਸਲ ਮੇਰ ਵੱਲ ਤੇ ਆਪਾਂ ਮੋਟਰਸਾਈਕਲ ਵੀ ਆਪਾਂ ਜਮ੍ਹਾਂ ਕਰਾਉਣਾਗਾ ਕੱਲ ਤਾਂ ਮੋਟਰਸਾਈਕਲ ਲੈ ਆਉਂਦਾ ਹੋਇਆ ਆਪਣਾ 哎，布过嘿嘿，来，来，来，来，来，来，来，来，来，来，来，来， ਉੱਥੇ ਸਾਨੂੰ ਇੱਕ ਪੂਰਾ ਹੋਟਲ ਲੱਭਾ ਬੜੀ ਖਤਰਨਾਕ ਜਗ੍ਹਾ ਬਣਾਇਆ ਹੋਟਲ ਹੋਸਟਲ ਬੜੀ ਖਤਰਨਾਕ ਜਗ੍ਹਾ ਬਣਾਇਆ ਤੇ ਅਸਲ ਵਿੱਚ ਫੋਟੋ ਕੁਲੀ ਆਪਾਂ ਨੂੰ ਬੈੱਡ ਮਿਲ ਗਿਆ ਮਤਲਬ ਐਕਸਪਲੋਰ ਹੋਸਟਲ ਇੱਕ ਤੇ ਉੱਥੇ ਆਪਾਂ ਨੂੰ ਬੈੱਡ ਮਿਲ ਗਿਆ ਉਹ ਵੀ 300 ਰੁਪਏ ਚ ਬਹੁਤ ਵਧੀਆ ਹਾਲਤ ਹੈ ਤੇ ਕਾਫੀ ਟੂਰਿਸਟ ਆਏ ਹੋਣ ਇਥੇ ਮਤਲਬ ਬੁੱਕ ਹੀ ਸੀਗਾ ਤਕਰੀਬਨ ਇੱਕ ਦੋ ਬੈੱਡ ਹੀ ਖਾਲੀ ਰਹੇ ਸੀਗੇ ਕੋਲਤਾਰਾ ਦੇਖਣ ਤੋਂ ਬਾਅਦ ਤੇ ਅੱਜ ਦਾ ਵਲੌਗ ਆਪਾਂ ਕਰਦੇ ਇਥੇ ਖਤਮ ਤੇ ਅੱਗੇ ਮਿਲਦੇ ਆਪਾਂ ਨਵੇਂ ਵਲੌਗ ਦੇ ਵਿੱਚ ਤੇ ਵੀਡੀਓ ਦੇਖਣ ਲਈ ਧੰਨਵਾਦ ਤੇ ਲਾਈਕ ਸ਼ੇਅਰ ਕਮੈਂਟ ਜਰੂਰ ਕਰ ਦਿਓ